ਹੈਲੋ ਫਰੈਂਡਸ, ਅੱਜ ਅਸੀਂ ਤੁਹਾਡੇ ਨਾਲ ਮੋਟੀਵੇਸ਼ਨਲ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ, ਜ਼ਿੰਦਗੀ ਦੀਆਂ ਰੁਕਾਵਟਾਂ। ਇੱਕ ਵਾਰ ਦੀ ਗੱਲ ਹੈ, ਇੱਕ ਰਾਜੇ ਨੇ ਆਪਣੇ ਰਾਜ ਦੇ ਇੱਕ ਰਸਤੇ ਵਿੱਚ ਇੱਕ ਵੱਡਾ ਪੱਥਰ ਸੁੱਟਵਾ ਦਿੱਤਾ। ਉਹ ਦੇਖਣਾ ਚਾਹੁੰਦਾ ਸੀ ਕਿ ਲੋਕ ਇਸ ਪੱਥਰ ਨੂੰ ਦੇਖ ਕੇ ਕੀ ਕਰਦੇ ਹਨ। ਕਰਮ ਕਦੇ ਵੀ ਕਿਸੇ ਦਰਵਾਜ਼ੇ ਦਾ ਪਤਾ ਨਹੀਂ ਭੁੱਲਦੇ। ਘਰ ਬਦਲਣ ਨਾਲ ਕੁਝ ਨਹੀਂ ਹੋਣਾ। ਕਈ ਦਿਨਾਂ ਤੱਕ ਕਈ ਅਮੀਰ ਵਪਾਰੀ, ਸਰਦਾਰ ਤੇ ਰਾਜ ਦੇ ਲੋਕ ਉਸ ਰਸਤੇ ਤੋਂ ਲੰਘਦੇ ਰਹੇ। ਉਹ ਪੱਥਰ ਦੇਖਦੇ, ਪਰ ਕਦੇ ਰੋਕ ਕੇ ਹਟਾਉਣ ਦੀ ਕੋਸ਼ਿਸ਼ ਨਾ ਕਰਦੇ। ਕੁਝ ਲੋਕ ਤਾਂ ਰਾਜੇ ਨੂੰ ਗਾਲਾਂ ਵੀ ਕੱਢਦੇ ਕਿ ਇਹ ਰਾਜਾ ਵੀ ਕਿੰਨਾ ਆਲਸੀ ਹੈ, ਇੱਕ ਰਸਤਾ ਠੀਕ ਨਹੀਂ ਕਰਾ ਸਕਦਾ। ਇੱਕ ਦਿਨ ਇੱਕ ਗਰੀਬ ਕਿਸਾਨ, ਜੋ ਸਬਜ਼ੀਆਂ ਦੀ ਇੱਕ ਛੋਟੀ ਜਿਹੀ ਰੇਹੜੀ ਲੈ ਕੇ ਬਾਜ਼ਾਰ ਨੂੰ ਜਾ ਰਿਹਾ ਸੀ, ਪੱਥਰ ਦੇ ਕੋਲ ਪਹੁੰਚਿਆ। ਉਸਨੇ ਆਪਣੀ ਰੇਹੜੀ ਪਾਸੇ ਕੀਤੀ ਅਤੇ ਪੱਥਰ ਨੂੰ ਹਟਾਉਣ ਦੀ ਕੋਸ਼ਿਸ਼ ਕਰਨ ਲੱਗਾ। ਬਹੁਤ ਦਿਲੋਂ ਜਾਨ ਲਾਈ, ਆਖਿਰਕਾਰ ਪੱਥਰ ਹਟ ਗਿਆ। ਜਿਵੇਂ ਹੀ ਪੱਥਰ ਹਟਿਆ, ਉਸਨੇ ਵੇਖਿਆ ਕਿ ਥੱਲੇ ਇੱਕ ਛੋਟੀ ਜਿਹੀ ਥੈਲੀ ਪਈ ਸੀ। ਥੈਲੀ ਦੇ ਅੰਦਰ ਸੋਨੇ ਦੇ ਸਿੱਕੇ ਸਨ ਅਤੇ ਇੱਕ ਚਿੱਠੀ ਜਿਸ ਤੇ ਲਿਖਿਆ ਸੀ, ਇਹ ਇਨਾਮ ਉਸ ਇਨਸਾਨ ਲਈ ਹੈ ਜੋ ਵੀ ਇਸ ਪੱਥਰ ਨੂੰ ਰਸਤੇ 'ਚੋਂ ਹਟਾਏਗਾ। ਹਰ ਰੁਕਾਵਟ ਸਾਡੇ ਲਈ ਇੱਕ ਮੌਕਾ ਲੈ ਕੇ ਆਉਂਦੀ ਹੈ। ਰਾਜਾ। ਸਿੱਖਿਆ: ਸਾਡੇ ਜੀਵਨ ਵਿੱਚ ਆਉਣ ਵਾਲੀਆਂ ਰੁਕਾਵਟਾਂ ਅਸਲ ਵਿੱਚ ਮੌਕੇ ਹੁੰਦੇ ਹਨ। ਹਰ ਰੁਕਾਵਟ ਦੇ ਪਿੱਛੇ ਇੱਕ ਇਨਾਮ ਲੁਕਿਆ ਹੋਇਆ ਹੈ, ਜੇ ਅਸੀਂ ਹਿੰਮਤ ਕਰੀਏ ਤਾਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ।